ਦੇ ਨਾਲ ਜੁੜੇ ਹੋ ਮੈਂ rajindersabhra। ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਤੋਂ ਇਹ ਵੱਡਾ ਜ਼ਿਕਰ ਹੋ ਰਿਹਾ ਹੈ ਕਿ ਜਿਹੜੇ ਮਜ਼ਦੂਰ ਨੇ, ਜਿਹੜੇ ਪੰਜਾਬ ਤੋਂ ਬਾਹਰ ਦੇ ਲੋਕ ਨੇ, ਉਹ ਕਿਤੇ ਨਾ ਕਿਤੇ ਪੰਜਾਬੀਆਂ ਪ੍ਰਤੀ ਇੱਕ ਕੌੜਾ ਕੁਸੈਲਾ ਰਵੱਈਆ ਰੱਖਦੇ ਨੇ। ਤਾਂ ਇਸੇ ਨੂੰ ਲੈ ਕੇ ਜਿੱਥੇ ਵੱਡੀਆਂ ਚਰਚਾਵਾਂ ਤੇ ਪੰਜਾਬ ਦੇ ਵਿੱਚ ਅਣਸੁਖਾਵੀਆਂ ਘਟਨਾਵਾਂ ਲੋਕਾਂ ਦੇ ਸਾਹਮਣੇ ਆ ਰਹੀਆਂ ਨੇ, ਜਿਹੜੀਆਂ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਵੱਡਾ ਸ਼ੰਕਾ ਵੀ ਖੜਾ ਕਰ ਰਹੀਆਂ ਨੇ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਪਿਛਲੇ ਦਿਨਾਂ ਦੇ ਵਿੱਚ ਆ ਜਿਹੜਾ ਗੁਰਧਾਮਾਂ ਦੀ ਯਾਤਰਾ ਕਰਦਿਆਂ ਹੋਇਆਂ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਚਰਨ ਛੋਹ ਧਰਤੀ ਆ, ਉਸ ਜਗ੍ਹਾ ਦੇ ਉੱਪਰ ਜਾਂਦੇ ਨੇ, ਪਰ ਉੱਥੇ ਗੁਰੂ ਸਾਹਿਬ ਦਾ ਪਾਵਨ ਅਸਥਾਨ ਅਜੇ ਬਣਿਆ ਨਹੀਂ ਹੈ। ਤਾਂ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਭਗਵਾਨ ਸਿੰਘ ਖੋਜੀ ਨੇ, ਜੋ ਕਿ ਇਤਿਹਾਸ ਦੀ ਖੋਜ ਕਰਦੇ ਨੇ, ਖੋਜ ਵਿਚਾਰ ਟੀਮ ਉਹਨਾਂ ਦੀ ਗਈ ਸੀ, ਤਾਂ ਕੁਝ ਲੋਕਾਂ ਦੇ ਵੱਲੋਂ ਵਿਰੋਧ ਵੀ ਹੋਇਆ ਸੀ। ਗੱਲਬਾਤ ਕਰ ਲੈਣੇ ਪੂਰਾ ਘਟਨਾਕ੍ਰਮ ਕੀ ਸੀ। ਭਾਈ ਸਾਹਿਬ, ਸਵਾਗਤ ਹੈ ਜੀ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਮੁੱਢਲਾ ਸਵਾਲ ਹੈ, ਕਿਹੜੀ ਜਗ੍ਹਾ ਦੇ ਉੱਪਰ ਜਾਂਦੇ ਹੋ ਔਰ ਕਿਹੜੇ ਲੋਕਾਂ ਦੇ ਵੱਲੋਂ ਵਿਰੋਧ ਹੁੰਦਾ ਹੈ ਤੁਹਾਡਾ?
ਬਿਲਕੁਲ ਜੀ, ਦਾਸ ਦੀ ਇੱਕ ਵੀਡੀਓ ਕਲਿੱਪ ਵਾਇਰਲ ਕੀਤੀ ਗਈ ਹੈ ਜਿਹਦੇ ਵਿੱਚ ਅਸੀਂ ਬਨਾਰਸ ਦੇ ਵਿੱਚ ਖੜੇ ਹਾਂ, ਸਾਡੇ ਨਾਲ ਮਹੰਤ ਜੀ ਖੜੇ ਨੇ ਤੇ ਨਾਲ ਪਿੰਡ ਦੇ ਲੋਕ ਪ੍ਰਵਾਸੀ ਜਿਹੜੇ ਨੇ ਉਹ ਸਾਨੂੰ ਬਹੁਤ ਗਾਲਾਂ ਕੱਢ ਰਹੇ ਨੇ। ਉਹਨਾਂ ਕੁ ਵੀਡੀਓ ਕਲਿੱਪ ਚਲਾਇਆ ਗਿਆ, ਪਰ ਉਹਦੇ ਪਿੱਛੇ ਸਹੀ ਜਾਣਕਾਰੀ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਮੁੱਦਾ ਜੋੜਿਆ ਜਾ ਰਿਹਾ ਹੈ ਜਿਹੜੇ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਵੱਲੋਂ ਜਾਂ ਜਿਹੜੇ ਪ੍ਰਵਾਸੀ ਆਏ ਹੋਏ ਨੇ ਉਹਨਾਂ ਦੇ ਵੱਲੋਂ ਕਿਸੇ ਦੀ ਪੱਗ ਲਾਹੀ ਜਾਂਦੀ ਹੈ, ਕਿਸੇ ਨੂੰ ਮਾੜਾ, ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦਾ ਖਾ ਕੇ ਹੀ ਪੰਜਾਬ ਨੂੰ ਮਾੜਾ ਬੋਲਦੇ ਨੇ। ਉਸ ਨੂੰ ਲੈ ਕੇ ਦਾਸ ਦੀ ਇੱਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਕਿ ਖੋਜ ਵਿਚਾਰ ਟੀਮ ਦੇ ਉੱਤੇ ਹਮਲਾ ਕੀਤਾ ਗਿਆ। ਹਾਂ, ਇਹ ਬਿਲਕੁਲ ਸੱਚ ਹੈ, ਪਰ ਇਹਦੇ ਪਿੱਛੇ ਅਸਲੀਅਤ ਕੁਝ ਹੋਰ ਹੈ। ਜਦੋਂ ਦਾਸ ਦੀ ਟੀਮ, ਖੋਜ ਵਿਚਾਰ ਟੀਮ ਅਸੀਂ ਪਹੁੰਚੇ ਸੀਗੇ ਇਤਿਹਾਸ ਨੂੰ ਖੋਜਦੇ ਹੋਏ ਬਨਾਰਸ, ਬਨਾਰਸ ਤੋਂ ਅੱਗੇ ਆਉਂਦਾ ਮਿਰਜ਼ਾਪੁਰ, ਮਿਰਜ਼ਾਪੁਰ ਗੁਰੂ ਤੇਗ ਬਹਾਦਰ ਸਾਹਿਬ ਜੀ ਪਹੁੰਚਦੇ ਨੇ। ਮਿਰਜ਼ਾਪੁਰ ਤੋਂ ਬਾਅਦ ਇੱਕ ਛੋਟਾ ਜਿਹਾ ਇੱਕ ਟਾਊਨ ਹੈ ਜਿਹਨੂੰ ਕਹਿੰਦੇ ਆ ਪਟੀਟਾ। ਪਟੀਟਾ ਦੇ ਵਿੱਚ ਜਦੋਂ ਸਾਡੀ ਟੀਮ ਖੋਜ ਵਿਚਾਰ ਗਈ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਉਣ ਬਾਰੇ ਲਿਖਿਆ ਹੋਇਆ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਆਏ। ਪਿੰਡ ਵਿੱਚ ਇੱਕ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅਸੀਂ ਨੇ ਦਰਸ਼ਨ ਕੀਤੇ। ਪੁਰਾਤਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆ, ਉਹਦੇ ਉੱਤੇ ਲਿਖਿਆ ਹੋਇਆ ਗੁਰਦੁਆਰਾ ਦਸਖਤੀ ਸਾਹਿਬ। ਤੇ ਜਦੋਂ ਇਸ ਗੱਲ ਦੀ ਪੜਚੋਲ ਕੀਤੀ, ਪਤਾ ਕੀਤਾ ਵੀ ਇਹ ਗੁਰਦੁਆਰਾ ਦਸਖਤੀ ਸਾਹਿਬ, ਉਹ ਕਹਿੰਦੇ ਵੀ ਇਹ ਸੰਗਤ ਕੀ ਜ਼ਮੀਨ ਮੇ ਥਾ, ਸੰਗਤ ਸਾਹਿਬ ਮੇ ਥਾ।
ਅੱਛਾ, ਉੱਥੋਂ ਢਾਹ ਕੇ ਤੇ ਉਹ ਦੂਜੀ ਜਗ੍ਹਾ ਤੇ ਸਥਾਪਿਤ ਕਰਤਾ।
ਉੱਥੋਂ ਢਾਹ ਕੇ ਦੂਜੀ ਜਗ੍ਹਾ ਤੇ। ਜਦੋਂ ਸੰਗਤ ਸਾਹਿਬ ਸ਼ਬਦ ਉਹਨਾਂ ਨੇ ਵਰਤਿਆ ਤਾਂ ਮੈਣੀ ਸੰਗਤ, ਛੋਟੀ ਸੰਗਤ, ਬੜੀ ਸੰਗਤ, ਜਿੱਥੇ ਗੁਰੂ ਨਾਨਕ ਦੇਵ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਇਲਾਕੇ 'ਚ ਗਏ, ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਪੁਰਾਤਨ ਨਾਮ ਨੇ ਸੰਗਤ ਸਾਹਿਬ ਨਾਮ ਨੇ। ਇਸ ਚੀਜ਼ ਨੂੰ ਲੈ ਕੇ ਵੀ ਇਹ ਤਾਂ ਸੰਗਤ ਸਾਹਿਬ ਤਾਂ ਗੁਰਦੁਆਰਾ ਸਾਹਿਬ ਸੀ। ਪਿੰਡ ਦੇ ਵਾਲੇ ਜਿਹੜੇ ਜਿਹੜੇ ਪਿੰਡ ਦੇ ਇੰਦਰਜੀਤ ਸੇਵਾ ਕਰ ਰਹੇ ਨੇ, ਉਹਨਾਂ ਨੇ ਦੱਸਿਆ ਵੀ ਗੁਰਦੁਆਰਾ ਸਾਹਿਬ ਸੀ, ਉਹ ਗੁਰਦੁਆਰਾ ਢਹਿ ਗਿਆ, ਉੱਥੋਂ ਸਰੂਪ ਲਿਆ ਕੇ ਇੱਥੇ ਰੱਖ ਲਿਆ, ਮੁੜ ਕੇ ਉੱਥੇ ਕੋਈ ਗਿਆ ਨਹੀਂ। ਔਰ ਬੱਤੀ ਵਿੱਘੇ ਜ਼ਮੀਨ ਦੇ ਉੱਤੇ ਉਸ ਨਗਰ ਦੇ ਕੁਝ ਲੋਕਾਂ ਨੇ ਉੱਥੇ ਕਬਜ਼ਾ ਕਰ ਲਿਆ।
ਗੁਰਦੁਆਰਾ ਢਹਿ ਗਿਆ ਜਾਂ ਢਾਹ ਦਿੱਤਾ ਗਿਆ?
ਦੇਖੋ, ਉਹ ਕਹਿੰਦੇ ਨੇ ਗੁਰਦੁਆਰਾ ਢਹਿ ਗਿਆ, ਹੁਣ ਇਹ ਨਹੀਂ ਪਤਾ ਢਾਹਿਆ ਗਿਆ ਜਾਂ ਗੁਰਦੁਆਰਾ ਢਹਿ ਗਿਆ।
ਹੂੰ ਹੂੰ ਇਹਦੇ ਵਿੱਚ ਵੱਡਾ ਸਵਾਲ ਤੁਸੀਂ ਇਹ ਨਹੀਂ ਕੀਤਾ ਕਿ ਜੇ ਗੁਰਦੁਆਰਾ ਢਹਿ ਗਿਆ ਫਿਰ ਉਸੇ ਜਗ੍ਹਾ ਦੇ ਉੱਪਰ ਬਣਾ ਦੇਣਾ ਚਾਹੀਦਾ ਸੀਗਾ?
ਵੀਰ ਜੀ, ਉਹ ਸਵਾਲ ਤਾਂ ਕਰਨ ਹੀ ਨਹੀਂ ਦਿੱਤਾ।
ਹੂੰ
ਜਦੋਂ ਅਸੀਂ ਇਸ ਖੋਜ ਤੇ ਗਏ, ਅਸੀਂ ਪਹਿਲਾਂ ਸਰਪੰਚ ਸਾਹਿਬ ਨੂੰ ਮਿਲੇ। ਸਰਪੰਚ ਸਾਹਿਬ ਨੇ ਕਿਹਾ ਵੀ ਹਾਂ, ਉੱਥੇ ਸੰਗਤ ਦੀ ਜ਼ਮੀਨ ਹੈ। ਪਟੇਲ ਨਾਮ ਦਾ ਵਿਅਕਤੀ ਸੀ ਜਿਹਨੇ ਇਹ ਸਾਰੀ ਜ਼ਮੀਨ ਵੇਚ ਦਿੱਤੀ ਗਈ। ਇੱਕ ਨਹੀਂ ਵੀਰ ਜੀ, ਕਿੰਨੀਆਂ ਜਗ੍ਹਾ ਨੇ ਜਿੱਥੇ ਗੁਰੂ ਸਾਹਿਬ ਜੀ ਦੀਆਂ ਜ਼ਮੀਨਾਂ ਅੱਜ ਵੀ ਵੇਚੀਆਂ ਜਾ ਰਹੀਆਂ ਨੇ। ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ ਪੰਜਾਹ ਪੰਜਾਹ ਏਕੜ ਜ਼ਮੀਨ ਮੈਂ ਦਿਖਾਉਣਾ ਕਿੱਥੇ ਕਿੱਥੇ ਵੇਚੀ ਪਈ ਹੈ। ਪਟਨਾ ਸਾਹਿਬ ਦੇ ਨੇੜੇ ਤੇੜੇ, ਉਸ ਇਲਾਕੇ ਦੇ ਨੇੜੇ ਤੇੜੇ ਜਿੰਨੀਆਂ ਜ਼ਮੀਨਾਂ ਨੇ ਗੁਰੂ ਸਾਹਿਬ ਜੀ ਦੇ ਨਾਮ ਤੇ ਲੱਗੀਆਂ ਸੀ, ਮਹੰਤਾਂ ਨੇ ਅੱਜ ਵੀ ਬੈਠੇ ਨੇ ਕੁਝ, ਅੱਜ ਵੀ ਵੇਚੀ ਜਾਂਦੇ ਨੇ, ਵੇਚ ਕੇ ਆਪਣਾ ਕੰਮ ਕੀਤਾ ਨਿਕਲ ਜਾਂਦੇ ਨੇ।
ਹੂੰ
ਗੁਰਦੁਆਰੇ ਖੰਡਰ ਕੀਤੇ ਪਏ ਨੇ।
ਫਿਰ ਜਿਉਂ ਹੀ ਤੁਸੀਂ ਜਿਹੜਾ ਜਿਸ ਜਗ੍ਹਾ ਦੇ ਉੱਪਰ ਗੁਰੂ ਸਾਹਿਬ ਆਏ ਹੁੰਦੇ ਨੇ, ਪੁਰਾਤਨ ਸਥਾਨ ਹੁੰਦਾ ਹੈ, ਦਰਸ਼ਨ ਕਰਨ ਵਾਸਤੇ ਜਾਂਦੇ ਹੋ ਤੇ ਫਿਰ ਉੱਥੇ ਜਾ ਕੇ ਦੇਖਦੇ ਕੀ ਹੋ?
ਉੱਥੇ ਜਾ ਕੇ ਵੀ ਜੀ ਅਸੀਂ ਨੰਬਰ ਇੱਕ ਇਤਿਹਾਸ ਦੇਖਦੇ ਹਾਂ। ਪਹਿਲਾਂ ਅਸੀਂ ਇਤਿਹਾਸ ਦੀਆਂ ਕਿਤਾਬਾਂ ਨਾਲ ਰੱਖਦੇ ਹਾਂ। ਤਕਰੀਬਨ ਤਕਰੀਬਨ ਪੰਜ ਤੋਂ ਦਸ ਹਜ਼ਾਰ ਕਿਤਾਬਾਂ ਦੀ ਲਾਇਬ੍ਰੇਰੀ ਦਾਸ ਗੱਡੀ 'ਚ ਨਾਲ ਲੈ ਕੇ ਚੱਲਦਾ। ਪਹਿਲਾਂ ਉਸਦੀ ਅਸੀਂ ਇਤਿਹਾਸਕ ਪ੍ਰਮਾਣ ਲੱਭਦੇ ਹਾਂ, ਪ੍ਰਮਾਣ ਲੱਭਣ ਤੋਂ ਬਾਅਦ ਉਹ ਜਗ੍ਹਾ ਦਾ ਨਾਮ ਲੱਭਦੇ ਹਾਂ, ਫਿਰ ਅਸੀਂ ਉੱਥੇ ਜਾਂਦੇ ਹਾਂ। ਫਿਰ ਉਹਦੀ ਪੂਰੀ ਪੜਚੋਲ ਕਰਕੇ ਤਾਂ ਉਸ ਜਗ੍ਹਾ ਤੇ ਜਾ ਕੇ ਖੜੇ ਹੁੰਦੇ ਹਾਂ ਅਸੀਂ ਵੀ ਆਹ ਸਾਡੇ ਗੁਰੂ ਸਾਹਿਬ ਜੀ ਦੀ ਜਗ੍ਹਾ ਹੈ, ਉਹਦੇ ਹੱਕ ਲਈ ਅਸੀਂ ਅੱਗੇ ਆਉਂਦੇ ਹਾਂ। ਸੰਗਤਾਂ ਤੱਕ ਪਹੁੰਚਾਉਣ ਦਾ ਸਾਡਾ ਕੰਮ ਹੈ ਵੀ ਸੰਗਤਾਂ ਜਾਗਰੂਕ ਹੋ ਜਾਣ ਉਹ ਲੋਕ। ਅੱਛਾ, ਇੱਕ ਮੈਂ ਹੋਰ ਗੱਲ ਕਰਾਂਗਾ ਜੀ, ਅਸੀਂ ਰੋਜ਼ ਅਰਦਾਸ ਕਰਦੇ ਹਾਂ। ਅਸੀਂ ਜਦੋਂ ਉਸ ਜਗ੍ਹਾ ਤੇ ਗਏ, ਉਸ ਦਿਨ ਤੋਂ ਬਾਅਦ ਜਿਹੜਾ ਮੇਰੇ ਦਿਲ ਨੂੰ ਧੱਕਾ ਲੱਗਿਆ, ਅਸੀਂ ਰੋਜ਼ ਅਰਦਾਸ ਕਰਦੇ ਹਾਂ ਜਿਨ੍ਹਾਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਪੜ੍ਹਦੇ ਹਾਂ ਨਾ ਜੀ, ਉਹਨਾਂ ਗੁਰਦੁਆਰਿਆਂ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਰੋਜ਼ ਅਰਦਾਸ ਤੁਸੀਂ ਵੀ ਕਰਦੇ ਹੋ, ਮੈਂ ਵੀ ਕਰਦਾ, ਸੰਗਤ ਵੀ ਕਰਦੇ ਹਾਂ, ਲੇਕਿਨ ਅਸੀਂ ਗੁਰੂ ਸਾਹਿਬ ਦੇ ਕੋਲ ਖੜ ਕੇ ਝੂਠ ਬੋਲਦੇ ਹਾਂ। ਕੀ ਝੂਠ ਬੋਲਦੇ ਹਾਂ? ਕਿ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਕਿੱਥੋਂ ਆਏਗਾ ਖਾਲਸਾ? ਪਿੱਛੋਂ ਵਾਪਸ ਆਏਗਾ ਖਾਲਸਾ? ਅਸੀਂ ਖਾਲਸਾ ਨਹੀਂ ਗੁਰੂ ਦਾ। ਦੁਕਾਨਾਂ ਦੇ ਉੱਤੇ ਅਸੀਂ ਖਾਲਸਾ ਲਿਖਾ ਰੱਖਿਆ, ਨਾਮ ਦੇ ਪਿੱਛੇ ਅਸੀਂ ਖਾਲਸਾ ਲਿਖਾ ਰੱਖਿਆ, ਕੱਲ ਕੇਵਲ ਨਾਮ ਜੋਗੇ ਹਾਂ। ਜੇ ਅਸੀਂ ਖਾਲਸੇ ਬਾਕੀ ਹੈ ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਸਥਾਨਾਂ ਨੂੰ ਸਾਂਭਣ ਦੀ। ਗੁਰੂ ਸਾਹਿਬ ਜੀ ਦੇ ਉੱਥੇ ਸਕੂਲ ਬਣਾ ਦਿੱਤੇ ਜਾਣ, ਕਾਲਜ ਬਣਾ ਦਿੱਤੇ ਜਾਣ, ਜ਼ਰੂਰੀ ਨਹੀਂ ਗੁਰਦੁਆਰਾ ਸਾਹਿਬ ਬਣਾ ਦਿੱਤਾ ਜਾਵੇ। ਉਸ ਨੂੰ ਲੈ ਕੇ ਸਿੱਖੀ ਦਾ ਪ੍ਰਚਾਰ ਕੇਂਦਰ ਥਾਪਿਆ ਜਾ ਸਕਦਾ, ਕਿਉਂਕਿ ਸਾਡੇ ਗੁਰੂ ਸਾਹਿਬ ਜੀ ਗਏ ਨੇ।
ਜੀ
ਨਹੀਂ, ਦੇਖੋ ਇੱਕ, ਚਲੋ ਇਹ ਗੱਲ ਛੱਡ ਦਈਏ ਆਪਾਂ, ਆਪਾਂ ਦੂਜੇ ਪਾਸੇ ਨਾ ਜਾਈਏ।
ਜੀ।
ਹੁਣ ਉਹ ਜਗ੍ਹਾ ਤੇ ਜਦੋਂ ਦਾਸ ਗਿਆ ਤੇ ਉਹ ਜਗ੍ਹਾ ਨੂੰ ਪਤਾ ਲੱਗਿਆ ਵੀ ਗੁਰਦੁਆਰਾ ਸਾਹਿਬ ਸੀ, ਅਸੀਂ ਉਹ ਜਗ੍ਹਾ ਨੂੰ ਦੇਖਣ ਵਾਸਤੇ ਗਏ। ਉੱਥੇ ਦੇ ਲੋਕ ਜਿਹੜੇ ਪੁਜਾਰੀ ਸੀ, ਉਹਨੇ ਮਨਾ ਕਰ ਦਿੱਤਾ, ਸਰਦਾਰ ਜੀ ਮੈਂ ਨਹੀਂ ਜਾ ਸਕਦਾ, ਉਹ ਲੋਕ ਗਾਲੀ ਕੱਢਦੇ ਨੇ, ਕਿਸੇ ਨੂੰ ਜਾਣ ਨਹੀਂ ਦਿੰਦੇ, ਕਿਉਂਕਿ ਜੇ ਚਲੇ ਗਏ ਜਗ੍ਹਾ ਉਜਾਗਰ ਹੋ ਜਾਏਗੀ।
ਹੂੰ
ਜਦੋਂ ਅਸੀਂ ਉਸ ਜਗ੍ਹਾ ਦੇ ਉੱਤੇ ਪਿੰਡ ਦੇ ਸਰਪੰਚ ਨੂੰ ਵੀ ਪੁੱਛਿਆ, ਉਹਨਾਂ ਨੇ ਵੀ ਸਹੀ ਦੱਸਿਆ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜ਼ਮੀਨ ਹੈ, ਸੰਗਤ ਦੀ ਜ਼ਮੀਨ ਹੈ, ਤੇ ਰਾਜੇ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਕਰਵਾਈ। ਪਟੇਲ ਨਾਮ ਦਾ ਵਿਅਕਤੀ ਇਹ ਜਗ੍ਹਾ ਵੇਚ ਕੇ ਚਲਿਆ ਗਿਆ। ਅੱਜ ਉੱਥੇ ਲੋਕਾਂ ਦਾ ਕਬਜ਼ਾ ਹੋ ਗਿਆ। ਉਹ ਨਹੀਂ ਚਾਹੁੰਦੇ ਵੀ ਇਹ ਜਗ੍ਹਾ ਸਰਦਾਰ ਵਾਪਸ ਲੈ ਲੈਣ ਆ ਕੇ, ਸਿੱਖ ਵਾਪਸ ਲੈ ਲੈਣ ਆ ਕੇ। ਗੁਰਦੁਆਰਾ ਸਾਹਿਬ ਉੱਥੋਂ ਸ਼ਿਫਟ ਕਰ ਦਿੱਤਾ ਗਿਆ, ਅਸਲੀ ਜਗ੍ਹਾ ਤੋਂ ਗੁਰਦੁਆਰਾ ਸ਼ਿਫਟ ਕੀਤਾ ਗਿਆ। ਉਸੇ ਜਗ੍ਹਾ ਨੂੰ ਦੇਖਣ ਵਾਸਤੇ ਪਹੁੰਚੇ। ਹੁਣ ਇਹ ਗੱਲ ਦਾ ਪਤਾ ਪਿੰਡ ਦੇ ਵਸਨੀਕ ਲੋਕਾਂ ਨੂੰ ਪਤਾ ਲੱਗਦਾ ਜਿਨ੍ਹਾਂ ਦਾ ਕਬਜ਼ਾ ਕੀਤਾ ਹੋਇਆ, ਜਿਹੜੇ ਸਿੱਖਾਂ ਨੂੰ ਉੱਥੇ ਵੜਨ ਤੱਕ ਨਹੀਂ ਦਿੰਦੇ, ਇੱਕ ਵੀ ਸਰਦਾਰ ਪਿੰਡ 'ਚ ਨਹੀਂ ਹੈ। ਲੇਕਿਨ ਅਸੀਂ ਫੇਰ ਵੀ ਉਹ ਜਗ੍ਹਾ ਤੇ ਗਏ, ਵੀਡੀਓਗ੍ਰਾਫੀ ਕੀਤੀ, ਫੋਟੋਗ੍ਰਾਫੀ ਕੀਤੀ, ਲੇਕਿਨ ਜਿੱਦਾਂ ਹੀ ਫੋਟੋਗ੍ਰਾਫੀ ਕਰ ਰਹੇ ਹਾਂ, ਉਹ ਲੋਕਾਂ ਨੇ ਕੋਈ ਗੱਲ ਨਹੀਂ ਕੀਤੀ, ਸਿੱਧਾ ਆ ਕੇ ਸਾਡੇ ਨਾਲ ਗਾਲੀ ਗਲੋਚ ਕੀਤਾ ਵੀ ਬਾਹਰ ਨਿਕਲ ਜਾਓ, ਤੁਸੀਂ ਕੌਣ ਹੁੰਦੇ ਹੋ।
ਹੂੰ
ਉਹ ਜਗ੍ਹਾ ਤੋਂ ਸਾਨੂੰ ਮਤਲਬ ਕਿ ਇੱਥੇ ਤੱਕ ਸੀ ਸਾਡੇ ਕੈਮਰੇ ਖੋਹੇ ਗਏ, ਸਾਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਰੱਬ ਨੇ ਕਿਰਪਾ ਕੀਤੀ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਫੋਨ ਕੀਤਾ ਗਿਆ ਥਾਣੇ 'ਚ, ਥਾਣੇ ਤੱਕ ਲਿਜਾਏ ਗਏ, ਲੇਕਿਨ ਆਖਰ ਜਿੱਤ ਸਾਡੀ ਹੋਈ। ਅਸੀਂ ਉੱਥੇ ਸਹਿਜ ਵਰਤਿਆ, ਸਹਿਜ ਵਰਤਿਆ, ਉਹ ਸਹਿਜ ਸਾਡੇ ਕੰਮ ਆਇਆ।
ਹੂੰ
ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਲੇਕਿਨ ਪੂਰੀ ਵੀਡੀਓ ਵਾਇਰਲ ਨਹੀਂ ਕੀਤੀ ਜਾ ਰਹੀ।
ਜਿਹੜੇ ਲੋਕ ਤੁਹਾਨੂੰ ਗਾਲਾਂ ਕੱਢਦੇ ਨੇ, ਉਹ ਗਾਲਾਂ ਲੋਕ ਉਹੀ ਕੱਢਦੇ ਨੇ ਜਿਹੜੇ ਜ਼ਮੀਨ ਦੇ ਉੱਪਰ ਕਾਬਜ਼ ਨੇ, ਜਾਂ ਫਿਰ ਪਿੰਡ ਵਾਲੇ ਸਮਰਥਨ ਵੀ ਨਾਲ ਕਰਦੇ ਨੇ?
ਪਿੰਡ ਵਾਲੇ ਸਮਰਥਨ ਕਿਸੇ ਨੇ ਨਹੀਂ ਕੀਤਾ।
ਹੂੰ
ਜੇ ਪਿੰਡ ਵਾਲੇ ਮਾੜੇ ਹੁੰਦੇ, ਪਿੰਡ ਵਾਲੇ ਮਾੜੇ ਹੁੰਦੇ ਤਾਂ ਪਿੰਡ ਦਾ ਸਰਪੰਚ ਸਭ ਤੋਂ ਪਹਿਲਾਂ ਸਾਨੂੰ ਆ ਕੇ ਰੋਕਦਾ। ਪਿੰਡ ਦਾ ਸਰਪੰਚ ਸਾਨੂੰ ਕਹਿ ਰਿਹਾ ਕਿ ਹਮਾਰੀ ਵੀ ਜ਼ਮੀਨ ਵਹਾਂ ਪੇ ਹੈ, ਹਮਨੇ ਵੀ ਵਹਾਂ ਪੇ ਖਰੀਦੀ ਹੈ। ਠੀਕ ਹੈ, ਪਿੰਡ ਦੇ ਵਿੱਚ ਪੁਜਾਰੀ ਸੇਵਾ ਕਰ ਰਿਹਾ, ਉਹ ਗੁਰੂ ਗ੍ਰੰਥ ਸਾਹਿਬ ਤੇ ਸਰਦਾ ਰੱਖ ਰਿਹਾ, ਲੇਕਿਨ ਕੁਝ ਮੁਸਟੰਡੇ ਲੋਕ ਕਹਿ ਲਈਏ ਆਪਾਂ ਨੂੰ, ਜਿਨ੍ਹਾਂ ਨੇ ਕਬਜ਼ਾ ਕੀਤਾ ਹੋਇਆ, ਚਾਹੇ ਉਹਨਾਂ ਨੇ ਮੁੱਲ ਲੱਤੀ ਹੈ ਜੀ ਜਗ੍ਹਾ, ਪਰ ਹੈ ਤਾਂ ਗੁਰੂ ਸਾਹਿਬ ਦੀ ਜਗ੍ਹਾ ਨਾ ਜੀ।
ਤੁਸੀਂ ਇਸ ਗੱਲ ਦੀ ਪੜਤਾਲ ਕੀਤੀ, ਉਹਨਾਂ ਨੇ ਮੁੱਲ ਖਰੀਦੀ ਹੈ ਜਾਂ ਉਹਨਾਂ ਨੇ ਕਬਜ਼ਾ ਕੀਤਾ ਹੋਇਆ?
ਨਹੀਂ, ਸਰਪੰਚ ਨੇ ਕਿਹਾ ਜੀ ਪਟੇਲ ਨਾਮ ਦਾ ਵਿਅਕਤੀ ਵੇਚ ਕੇ ਚਲਿਆ ਗਿਆ, ਜਿਹੜਾ ਉੱਥੇ ਪਹਿਲਾਂ ਕੋਈ ਉਦਾਸੀ ਸੰਪਰਦਾ ਦੇ ਨਾਲ ਜਾਂ ਪਿੰਡ ਦਾ ਬੰਦਾ ਸੀ, ਉੱਥੇ ਕੋਈ ਸੇਵਾ ਕਰਦਾ ਸੀ, ਜਦੋਂ ਉਹੀ ਮਾੜਾ ਨਿਕਲ ਗਿਆ, ਉਸੇ ਨੇ ਵੇਚ ਕੇ ਚਲੇ ਗਈ, ਲੋਕਾਂ ਨੇ ਖਰੀਦ ਲਈ। ਹੁਣ ਉਹਨਾਂ ਨੂੰ ਇਹ ਵੀ ਪਤਾ ਕਿ ਇਹ ਜ਼ਮੀਨ ਗੁਰੂ ਸਾਹਿਬ ਜੀ ਦੀ ਜ਼ਮੀਨ ਹੈ, ਸਿੱਖ ਵਾਪਸ ਲੈ ਸਕਦੇ ਨੇ ਆ ਕੇ, ਲੇਕਿਨ ਸਾਨੂੰ ਰਿਕਾਰਡ ਨਹੀਂ ਮਿਲ ਰਿਹਾ। ਹੁਣ ਸੱਤਰ ਅੱਸੀ ਸਾਲ ਦੀ ਪੁਰਾਣੀ ਗੱਲ ਹੋ ਗਈ ਵੀਰ ਜੀ, ਠੀਕ ਹੈ ਨਾ ਜੀ। ਲੇਕਿਨ ਹਾਂ, ਉਹਨਾਂ ਲੋਕਾਂ ਦਾ, ਪਿੰਡ ਦੇ ਲੋਕਾਂ ਦਾ, ਸਾਰਿਆਂ ਦਾ ਇਹੀ ਕਹਿਣਾ, ਜਿਨ੍ਹਾਂ ਨੂੰ ਅਸੀਂ ਪਹਿਲਾਂ ਜਾ ਕੇ ਮਿਲਿਆ, ਕਿ ਗੁਰੂ ਸਾਹਿਬ ਜੀ ਸਾਡੇ ਇੱਥੇ ਆਏ ਨੇ। ਆ ਤੁਸੀਂ ਵੀਡੀਓ ਕਲਿੱਪ ਨਾਲ ਮੇਰੇ ਚਲਾ ਸਕਦੇ ਹੋ ਕਿ ਸਾਰੇ ਇੱਥੇ ਗੁਰੂ ਸਾਹਿਬ ਜੀ ਆਏ ਨੇ, ਰਹੇ ਨੇ, ਨਿਵਾਸ ਕੀਤਾ, ਫਿਰ ਅੱਗੇ ਗਏ ਨੇ, ਔਰ ਰੂਟ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਉਹੀ ਹੈ।
ਹੋ ਜੀ।
ਬਸ ਇੰਨਾ ਕਿ ਸਾਡੇ ਕੋਲੋਂ ਸਾਡਾ ਗੁਰਦੁਆਰਾ ਸਾਹਿਬ ਉਹ ਖੋਹਿਆ ਗਿਆ, ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਖੋਹਿਆ ਗਿਆ। ਚਾਰ ਸੌ ਸਾਲਾਂ ਮਨਾਇਆ ਜ਼ਰੂਰ ਅਸੀਂ ਨੇ, ਪਰ ਜਿਸ ਤਰੀਕੇ ਨਾਲ ਮਨਾਉਣਾ ਚਾਹੀਦਾ ਸੀ ਉਸ ਤਰੀਕੇ ਨਾਲ ਨਹੀਂ ਮਨਾਇਆ।
ਹੂੰ
ਉਹ ਸਥਾਨ ਅੱਜ ਵੀ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਕਿੰਨੇ ਕੁ ਸਥਾਨ ਨੇ ਦਾਸ ਉਂਗਲਾਂ ਤੇ ਗਿਣ ਕੇ ਕੱਲੇ ਕੱਲੇ ਦੀ ਫੋਟੋਗ੍ਰਾਫੀ, ਵੀਡੀਓਗ੍ਰਾਫੀ ਪਈ ਹੈ, ਕੱਲੇ ਕੱਲੇ ਸਥਾਨ ਨੂੰ ਵਿਖਾ ਸਕਦਾ। ਜਿੱਥੇ ਸਾਡਾ ਗੁਰੂ ਸਾਹਿਬ ਜੀ ਗਏ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਗਏ, ਉਹ ਅਸਥਾਨ ਖੰਡਰ ਹੋ ਰਹੇ ਨੇ, ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ, ਗੁਰਦੁਆਰੇ ਤੋੜੇ ਜਾ ਰਹੇ ਨੇ।
ਖੋਜੀ ਸਾਹਿਬ, ਇਹਦੇ ਵਿੱਚ ਇੱਕ ਹੋਰ ਗੱਲ ਸਮਝਾ ਦਿਓ, ਪਿੰਡ ਦੇ ਲੋਕਾਂ ਦੇ ਨਾਲ ਵਾਰਤਾਲਾਪ ਹੁੰਦੀ, ਗੱਲਬਾਤ ਕਰਦੇ ਹੋ ਤਾਂ ਗੱਲਬਾਤ ਦੇ ਦਰਮਿਆਨ ਪਤਾ ਕੀ ਲੱਗਦਾ ਹੈ ਕਿ ਜਿਹੜੇ ਲੋਕ ਗਾਲਾਂ ਕੱਢਣ ਵਾਲੇ ਨੇ, ਜਿਹੜੇ ਉੱਥੇ ਕਾਬਜ਼ ਹੋਏ ਨੇ, ਉਹ ਸਰਦਾਰਾਂ ਨੂੰ ਵੇਖ ਕੇ ਹੀ ਗਾਲਾਂ ਕੱਢਦੇ ਨੇ ਜਾਂ ਫਿਰ ਕੋਈ ਅਣਜਾਣ ਵਿਅਕਤੀ ਵੀ ਆ ਜਾਏ ਤੇ ਉਹਨੂੰ ਵੇਖ ਕੇ ਸਰਦਾਰਾਂ ਵਾਲਾ ਰਵੱਈਆ ਅਪਣਾਉਣ ਦੇ ਅਪਣਾਉਂਦੇ ਨੇ?
ਨਾ, ਬਿਲਕੁਲ ਨਹੀਂ, ਸਰਦਾਰਾਂ ਨੂੰ ਦੇਖ ਕੇ ਹੀ ਗਾਲਾਂ ਕੱਢਦੇ ਨੇ। ਸਾਨੂੰ ਇੰਨੀ ਦੂਰੋਂ ਤਾਂ ਦੇਖੋ, ਜਦੋਂ ਉਹਨਾਂ ਨੇ ਕਿਹਾ ਇਹ ਸਰਦਾਰ ਜੀ, ਦੂਰੋਂ ਆਵਾਜ਼ ਮਾਰੀ ਹੈ, ਨਹੀਂ ਬੰਦਾ ਕੋਲ ਆਉਂਦਾ, ਕੋਲ ਆ ਕੇ ਪੁੱਛਦਾ, ਭਾਈ ਸਾਹਿਬ ਜੀ ਆਪ ਕੈਸੇ ਆਏ ਹੋ? ਉਹਨਾਂ ਨੂੰ ਪਤਾ ਸੀ ਗੁਰਦੁਆਰਾ ਸਾਹਿਬ ਗਏ ਆ, ਦੋ ਘੰਟੇ ਸਾਨੂੰ ਹੋ ਗਏ ਅਸੀਂ ਵੀਡੀਓਗ੍ਰਾਫੀ ਕਰ ਰਹੇ ਹਾਂ, ਲੇਕਿਨ ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਹੁਣ ਇਹ ਜ਼ਮੀਨ 'ਚ ਜਾਣਗੇ। ਸਾਨੂੰ ਰੋਕਣਾ ਚਾਹਿਆ, ਮੇਨ ਮਕਸਦ ਸੀ ਅਸੀਂ ਉਹ ਜ਼ਮੀਨ 'ਚ ਨਾ ਜਾਈਏ, ਫੋਟੋਗ੍ਰਾਫੀ ਨਾ ਕਰੀਏ, ਤੇ ਉਹਨਾਂ ਨੇ ਜਾਣ ਬੁੱਝ ਕੇ ਸਾਨੂੰ ਸਾਡੇ ਤੇ ਉੱਥੇ ਗਾਲੀ ਗਲੋਚ ਕੀਤਾ।
ਅੱਤਵਾਦੀ ਤੱਕ ਵੀ ਕਹਿ ਦਿੱਤਾ ਜਾਂਦਾ।
ਬਿਲਕੁਲ ਕਿਹਾ ਜੀ, ਬਿਲਕੁਲ ਕਿਹਾ, ਬਿਲਕੁਲ ਕਿਹਾ।
ਹੂੰ ਫਿਰ ਪੁਲਿਸ ਪ੍ਰਸ਼ਾਸਨ ਹੂੰ ਅੱਛਾ, ਤੁਹਾਨੂੰ ਕਹਿੰਦੇ ਅੱਗ ਲਾ ਦਾਂਗੇ।
ਆਗ ਲਗਾ ਦੇਂਗੇ, ਇੱਥੇ ਤੱਕ ਵੀ ਕਿਹਾ। ਹਾਂਜੀ ਹਾਂਜੀ, ਗਾੜੀਆਂ ਕੋ ਆਗ ਲਗਾਓ ਇਨਕੋ ਜਹਾਂ ਪੇ, ਇੱਥੇ ਤੱਕ ਵੀ ਕਿਹਾ ਸਾਨੂੰ। ਇਹ ਤਾਂ ਵਾਹਿਗੁਰੂ ਦਾ ਸ਼ੁਕਰ ਹੈ, ਸਰਦਾਰ ਰਵਿੰਦਰ ਸਿੰਘ ਜੀ ਨੇ ਲਖਨਊ ਤੋਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਮਿੰਟੋ ਮਿੰਟ ਥਾਣੇ ਫੋਨ ਕੀਤਾ, ਆ ਥਾਣੇ ਦੀ ਫੋਟੋ ਜ਼ਰੂਰ ਲਗਾਇਓ, ਜਿੱਤ ਕੇ ਅਸੀਂ ਆਏ ਹਾਂ, ਚਿੱਠੀ ਲਿਖ ਕੇ ਆਏ ਹਾਂ ਵੀ ਕੱਲ੍ਹ ਨੂੰ ਕੋਈ ਸਰਦਾਰ ਆਉਂਦਾ, ਅੱਜ ਸਿੱਖ ਕੌਮ ਇਕੱਠੀ ਹੋਵੇ, ਮੈਨੂੰ ਮੇਰਾ ਟਾਈਮ ਰੱਖੇ ਜੀ, ਚਲੋ ਚੱਲਦੇ ਹਾਂ ਆਪਾਂ, ਚੱਲਦੇ ਹਾਂ, ਚੈਨਲ ਲੈ ਕੇ ਚੱਲਦੇ ਹਾਂ ਉੱਥੇ, ਚਲੋ ਜਾ ਕੇ ਦੇਖੀਏ ਆਪਣੇ ਗੁਰੂ ਦਾ ਸਥਾਨ।
ਹੂੰ
ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਘੱਟੋ ਘੱਟ ਉਸੇ ਜਗ੍ਹਾ ਤੇ ਮੈਂ ਇੱਕ ਗੁਰੂ ਕਾ ਬਾਗ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆ ਕੇ ਰੁਕੇ ਨੇ, ਗੁਰੂ ਕਾ ਬਾਗ ਛੋਟੀ ਇੱਟ ਦਾ ਖੰਡਰ ਹੋਇਆ ਪਿਆ, ਮੇਰੇ ਤੋਂ ਉੱਚੇ ਉੱਚੇ ਘਾਹ ਖੜਾ, ਨਿਸ਼ਾਨ ਸਾਹਿਬ ਨਿਸ਼ਾਨ ਸਾਹਿਬ ਟੁੱਟਿਆ ਟੁੱਟਿਆ ਖੜਾ ਹੈ। ਉਹ ਜਗ੍ਹਾ ਆ ਕੇ ਆਪ ਜੀ ਨੂੰ ਦਿਖਾਉਣਾ ਜਾ ਕੇ ਮੈਂ।
ਖੋਜੀ ਸਾਹਿਬ, ਇਸੇ ਘਟਨਾਕ੍ਰਮ ਦੇ ਵਿੱਚ ਸਵਾਲ ਤੇ ਵੀ ਹੈ ਕਿ ਜਿਹੜੇ ਯੂਪੀ ਬਿਹਾਰ ਦੇ ਮਜ਼ਦੂਰ ਭਾਈਚਾਰਾ ਹੈ, ਉਹ ਵੀ ਪੰਜਾਬ ਦੇ ਵਿੱਚ ਆ ਕੇ ਮਿਹਨਤ ਕਰਦਾ, ਮਜ਼ਦੂਰੀ ਕਰਦਾ ਹੈ, ਤੇ ਉਹ ਜਿਹੜੇ ਲੋਕ ਉੱਥੇ ਗਾਲਾਂ ਕੱਢਣ ਵਾਲੇ ਨੇ, ਗਾਲੀ ਗਲੋਚ ਕਰਦੇ ਨੇ, ਕਿ ਉਹ ਪੰਜਾਬ ਦੇ ਵਿੱਚ ਕਦੇ ਆਏ ਨਹੀਂ, ਪੰਜਾਬ ਦੇ ਲੋਕਾਂ ਦੇ ਨਾਲ ਵਿਚਰੇ ਨਹੀਂ, ਜਿਹੜਾ ਇਸ ਤਰੀਕੇ ਦਾ ਰਵੱਈਆ ਤੁਹਾਡੇ ਨਾਲ ਅਪਣਾਇਆ ਗਿਆ ਉੱਥੇ?
ਮੈਨੂੰ ਤਾਂ ਨਹੀਂ ਲੱਗਦਾ ਪੰਜਾਬ ਦੇ ਵਿੱਚ ਆਏ ਹੋਣਗੇ, ਕਿ ਪੰਜਾਬ ਦੇ ਲੋਕਾਂ ਦਾ ਦਿਲ ਬੜਾ ਵਿਸ਼ਾਲ ਹੈ। ਜਿਹੜੇ ਬਾਣੀ ਪੜ੍ਹਦੇ ਨੇ, ਜਿਨ੍ਹਾਂ ਨੂੰ ਇਤਿਹਾਸ ਬਾਰੇ ਪਤਾ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਨੇ, ਉਹਨਾਂ ਨੂੰ ਇਹ ਪਤਾ ਕਿ ਇਹ ਜਿਹੜੇ ਸਿੱਖ ਨੇ ਨਾ, ਇਹਨਾਂ ਦੇ ਖੂਨ ਦੇ ਵਿੱਚ ਕੁਝ ਅਲੱਗ ਹੀ ਕਿਰਪਾ ਹੈ। ਇਹਨਾਂ ਦੇ ਅੰਦਰ ਇੱਕ ਚੀਜ਼ ਘੋਟ ਕੇ ਪਾਈ ਗਈ ਹੈ ਕਿ ਸਭੇ ਸਾਂਝੀ ਵਾਲ ਸਦਾਇਨ, ਨੰਬਰ ਇੱਕ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਸ਼ਾਇਦ ਸਾਡੇ ਆਪਣੇ ਹੀ ਗਦਾਰੀਆਂ ਸਾਡੇ ਨਾਲ ਕਰ ਗਏ ਨੇ, ਲੇਕਿਨ ਅੱਜ ਵੀ ਅਸੀਂ ਭਾਵੇਂ ਉਹ ਪੁਲਿਸ ਡਾਂਗਾ ਚਲਾਉਂਦੀ ਹੋਵੇ, ਅਸੀਂ ਉਹਨਾਂ ਨੂੰ ਰੋਟੀਆਂ ਖਵਾਉਂਦੇ ਹਾਂ।
ਕਿਉਂ? ਇਹ ਸਾਡੇ ਬਲੱਡ ਦੇ ਅੰਦਰ ਹੈ, ਇਹ ਅਸੀਂ ਕਰਦੇ ਹੀ ਰਹਿਣਾ, ਇਹ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਨੇ ਕਰਦੇ ਹੀ ਰਹਿਣਾ।
ਹੂੰ
ਪਰ ਹਾਂ, ਜਦੋਂ ਫਿਰ ਬੇਫਜ਼ੂਲ ਕੋਈ ਡੰਡਾ ਚੱਕਦਾ ਹੈ, ਫਿਰ ਚੂੰ ਕਰ ਅਜ ਹਮਾ ਹੀਲ ਤੇ ਦਰਗੁਦਸਤ ਬੁਰਦਨ ਬਸ ਸ਼ਮਸ਼ੀਰ ਦਸਤ, ਫਿਰ ਅਸੀਂ ਉੱਥੇ ਆ ਕੇ ਖੜਦੇ ਜ਼ਰੂਰ ਹੈ। ਫਿਰ ਅਸੀਂ ਗਾਂਧੀਵਾਦੀ ਵੀ ਨਹੀਂ ਹੈਗੇ ਵੀ ਚਪੇੜ ਇੱਕ ਮਾਰੀ ਤੇ ਦੂਜਾ ਮੂੰਹ ਕਰ ਲਓ। ਹਾਂ, ਲੇਕਿਨ ਸਾਨੂੰ ਜਰਨਾ ਸਿਖਾਇਆ ਗੁਰੂ ਸਾਹਿਬ ਨੇ, ਅਸੀਂ ਉੱਥੇ ਜਾ ਕੇ ਜਰਿਆ।
ਹੂੰ
ਕਿਉਂ ਜਰਿਆ? ਕਿਉਂਕਿ ਇਹ ਸਾਡੇ ਕੱਲ੍ਹ ਨੂੰ ਕੋਈ ਹੋਰ ਆਊਗਾ, ਕੱਲ੍ਹ ਨੂੰ ਉਹਦੇ ਤੇ ਇਦਾਂ ਕਰਨਗੇ। ਫਿਰ ਅਸੀਂ ਉਹ ਚੀਜ਼ ਨੂੰ ਸੰਗਤ ਸਾਹਮਣੇ ਲੈ ਕੇ ਆਉਣ ਦੇ ਵਾਸਤੇ ਥਾਣੇ 'ਚ ਲਿਖਾ ਕੇ ਆਏ ਹਾਂ। ਅੱਜ ਤੁਸੀਂ ਜਾ ਸਕਦੇ ਹੋ, ਉੱਥੇ ਸੇਫ ਹੋ। ਮੈਂ ਨਾਲ ਚੱਲਦਾ, ਦੁਬਾਰਾ ਚੱਲਦਾ ਉਸੇ ਪਿੰਡ ਦੇ ਵਿੱਚ, ਤੇ ਉਸ ਅਸਥਾਨ ਤੇ ਜਾ ਕੇ ਹੋ ਸਕਦਾ ਪਿੰਡ ਦੇ ਲੋਕਾਂ ਦੇ ਲਈ ਭਲਾ ਕਰਦੀ ਏ, ਪਿੰਡ ਨਾਲ ਖੜਾ ਹੋਊਗਾ। ਉੱਥੇ ਜਾ ਕੇ ਕੋਈ ਡਿਸਪੈਂਸਰੀ ਉਹ ਖੋਲ੍ਹ ਦਈਏ ਆਪਾਂ ਗੁਰੂ ਸਾਹਿਬ ਦੀ ਜਗ੍ਹਾ ਤੇ ਜਾ ਕੇ। ਜ਼ਰੂਰੀ ਥੋੜ੍ਹੀ ਹੈ ਵੀ ਅਸੀਂ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਬਣਾਉਣਾ, ਉਸੇ ਜਗ੍ਹਾ ਤੇ ਜਾ ਕੇ ਕੋਈ ਧਰਮ ਪ੍ਰਚਾਰ ਵੀ ਤਾਂ ਕੀਤਾ ਜਾ ਸਕਦਾ।
ਬਿਲਕੁਲ।
ਤੇ ਇਸ ਜਗ੍ਹਾ ਨੂੰ, ਇਸ ਵੀਡੀਓ ਨੂੰ ਲੈ ਕੇ ਮੁੱਦਾ ਬਣਾਇਆ ਗਿਆ ਕਿ ਆਹ ਆਹ ਦੇਖੋ ਖੋਜ ਵਿਚਾਰ ਟੀਮ ਦੇ ਉੱਤੇ ਹਮਲਾ ਕੀਤਾ ਗਿਆ।
ਹੂੰ
ਸਿਰਫ ਉਨੀ ਕੁ ਵੀਡੀਓ ਚਲਾਈ ਗਈ, ਪੂਰੀ ਵੀਡੀਓ ਨਹੀਂ ਚਲਾਈ ਗਈ।
ਹੂੰ ਹਮਲਾ ਤੇ ਫਿਰ ਵੀ ਮੰਨਿਆ ਜਾਵੇ ਵੈਸੇ ਵੀ ਹਮਲਾ ਹੋਇਆ ਪ੍ਰਵਾਸੀਆਂ ਦੇ ਵੱਲੋਂ।
ਹਾਂਜੀ, ਹਮਲਾ ਤਾਂ ਮੰਨਿਆ ਜਾਏਗਾ ਜੀ, ਕੀਤਾ ਉਹ ਤਾਂ ਕੀਤਾ ਜੀ। ਹਾਂ, ਕੀਤਾ ਗਿਆ ਸਾਡੇ ਤੇ ਕੀਤਾ ਗਿਆ, ਕੈਮਰਾ ਤੋੜੇ ਗਏ ਸਾਡੇ।
ਬਿਲਕੁਲ ਬਿਲਕੁਲ ਹਾਂ ਬਿਲਕੁਲ ਜੀ। ਭਗਵਾਨ ਸਿੰਘ ਖੋਜੀ ਜੀ ਦੇ ਨਾਲ ਗੱਲਬਾਤ ਕੀਤੀ ਹੈ ਤੇ ਲਗਾਤਾਰ ਜਿਹੜੀ ਸਿੱਖ ਅਸਥਾਨ ਨੇ ਗੁਰੂ ਸਾਹਿਬਾਨ ਦੇ ਜਾਂ ਸਿੱਖ ਯੋਧਿਆਂ ਦੇ, ਉਹਨਾਂ ਨੂੰ ਲੈ ਕੇ ਲਗਾਤਾਰ ਵੱਡੀ ਖੋਜ ਕਰਦੇ ਨੇ ਤੇ ਭਵਿੱਖ ਦੇ ਵਿੱਚ ਵੀ ਯਤਨ ਕਰਾਂਗੇ ਕਿ ਅਜਿਹੀਆਂ ਤਮਾਮ ਸ਼ਖਸੀਅਤਾਂ ਦੇ ਨਾਲ ਵੱਖ-ਵੱਖ ਮੁੱਦਿਆਂ ਦੇ ਉੱਪਰ ਗੱਲਬਾਤ ਲੈ ਕੇ ਹਾਜ਼ਰ ਹੋਇਆ ਜਾਵੇ। ਪਰ ਇਹ ਜਿਹੜੀ ਘਟਨਾ ਵਾਪਰੀ ਹੈ ਕਿਤੇ ਨਾ ਕਿਤੇ ਮੰਦਭਾਗੀ ਵੀ ਕਹੀ ਜਾ ਸਕਦੀ ਹੈ। ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੀ ਗੱਲ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ। ਪੀਐਨ ਮੀਡੀਆ ਦੇ ਨਾਲ ਜੁੜੇ ਹੋ ਮੈਂ ਰਜਿੰਦਰ ਸਿੰਘ ਸਭਰਾ। ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਤੋਂ ਇਹ ਵੱਡਾ ਜ਼ਿਕਰ ਹੋ ਰਿਹਾ ਹੈ ਕਿ ਜਿਹੜੇ ਮਜ਼ਦੂਰ ਨੇ, ਜਿਹੜੇ ਪੰਜਾਬ ਤੋਂ ਬਾਹਰ ਦੇ ਲੋਕ ਨੇ, ਉਹ ਕਿਤੇ ਨਾ ਕਿਤੇ ਪੰਜਾਬੀਆਂ ਪ੍ਰਤੀ ਇੱਕ ਕੌੜਾ ਕੁਸੈਲਾ ਰਵੱਈਆ ਰੱਖਦੇ ਨੇ। ਤਾਂ ਇਸੇ ਨੂੰ ਲੈ ਕੇ ਜਿੱਥੇ ਵੱਡੀਆਂ ਚਰਚਾਵਾਂ ਤੇ ਪੰਜਾਬ ਦੇ ਵਿੱਚ ਅਣਸੁਖਾਵੀਆਂ ਘਟਨਾਵਾਂ ਲੋਕਾਂ ਦੇ ਸਾਹਮਣੇ ਆ ਰਹੀਆਂ ਨੇ, ਜਿਹੜੀਆਂ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਵੱਡਾ ਸ਼ੰਕਾ ਵੀ ਖੜਾ ਕਰ ਰਹੀਆਂ ਨੇ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਪਿਛਲੇ ਦਿਨਾਂ ਦੇ ਵਿੱਚ ਆ ਜਿਹੜਾ ਗੁਰਧਾਮਾਂ ਦੀ ਯਾਤਰਾ ਕਰਦਿਆਂ ਹੋਇਆਂ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਚਰਨ ਛੋਹ ਧਰਤੀ ਆ, ਉਸ ਜਗ੍ਹਾ ਦੇ ਉੱਪਰ ਜਾਂਦੇ ਨੇ, ਪਰ ਉੱਥੇ ਗੁਰੂ ਸਾਹਿਬ ਦਾ ਪਾਵਨ ਅਸਥਾਨ ਅਜੇ ਬਣਿਆ ਨਹੀਂ ਹੈ। ਤਾਂ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਭਗਵਾਨ ਸਿੰਘ ਖੋਜੀ ਨੇ, ਜੋ ਕਿ ਇਤਿਹਾਸ ਦੀ ਖੋਜ ਕਰਦੇ ਨੇ, ਖੋਜ ਵਿਚਾਰ ਟੀਮ ਉਹਨਾਂ ਦੀ ਗਈ ਸੀ ਤਾਂ ਕੁਝ ਲੋਕਾਂ ਦੇ ਵੱਲੋਂ ਵਿਰੋਧ ਵੀ ਹੋਇਆ ਸੀ। ਗੱਲਬਾਤ ਕਰ ਲੈਣੇ ਪੂਰਾ ਘਟਨਾਕ੍ਰਮ ਕੀ ਸੀ। ਭਾਈ ਸਾਹਿਬ, ਸਵਾਗਤ ਹੈ ਜੀ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਮੁੱਢਲਾ ਸਵਾਲ ਹੈ, ਕਿਹੜੀ ਜਗ੍ਹਾ ਦੇ ਉੱਪਰ ਜਾਂਦੇ ਹੋ ਔਰ ਕਿਹੜੇ ਲੋਕਾਂ ਦੇ ਵੱਲੋਂ ਵਿਰੋਧ ਹੁੰਦਾ ਹੈ ਤੁਹਾਡਾ?
ਬਿਲਕੁਲ ਜੀ, ਦਾਸ ਦੀ ਇੱਕ ਵੀਡੀਓ ਕਲਿੱਪ ਵਾਇਰਲ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਬਨਾਰਸ ਦੇ ਵਿੱਚ ਖੜੇ ਹਾਂ, ਸਾਡੇ ਨਾਲ ਮਹੰਤ ਜੀ ਖੜੇ ਨੇ ਤੇ ਨਾਲ ਪਿੰਡ ਦੇ ਲੋਕ ਪ੍ਰਵਾਸੀ ਜਿਹੜੇ ਨੇ ਉਹ ਸਾਨੂੰ ਬਹੁਤ ਗਾਲਾਂ ਕੱਢ ਰਹੇ ਨੇ। ਉਹਨਾਂ ਕੁ ਵੀਡੀਓ ਕਲਿੱਪ ਚਲਾਇਆ ਗਿਆ, ਪਰ ਉਹਦੇ ਪਿੱਛੇ ਸਹੀ ਜਾਣਕਾਰੀ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਮੁੱਦਾ ਜੋੜਿਆ ਜਾ ਰਿਹਾ ਹੈ ਜਿਹੜੇ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਵੱਲੋਂ ਜਾਂ ਜਿਹੜੇ ਪ੍ਰਵਾਸੀ ਆਏ ਹੋਏ ਨੇ ਉਹਨਾਂ ਦੇ ਵੱਲੋਂ ਕਿਸੇ ਦੀ ਪੱਗ ਲਾਹੀ ਜਾਂਦੀ ਹੈ, ਕਿਸੇ ਨੂੰ ਮਾੜਾ, ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦਾ ਖਾ ਕੇ ਹੀ ਪੰਜਾਬ ਨੂੰ ਮਾੜਾ ਬੋਲਦੇ ਨੇ। ਉਸ ਨੂੰ ਲੈ ਕੇ ਦਾਸ ਦੀ ਇੱਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਕਿ ਖੋਜ ਵਿਚਾਰ ਟੀਮ ਦੇ ਉੱਤੇ ਹਮਲਾ ਕੀਤਾ ਗਿਆ। ਹਾਂ, ਇਹ ਬਿਲਕੁਲ ਸੱਚ ਹੈ, ਪਰ ਇਹਦੇ ਪਿੱਛੇ ਅਸਲੀਅਤ ਕੁਝ ਹੋਰ ਹੈ। ਜਦੋਂ ਦਾਸ ਦੀ ਟੀਮ, ਖੋਜ ਵਿਚਾਰ ਟੀਮ ਅਸੀਂ ਪਹੁੰਚੇ ਸੀਗੇ ਇਤਿਹਾਸ ਨੂੰ ਖੋਜਦੇ ਹੋਏ ਬਨਾਰਸ, ਬਨਾਰਸ ਤੋਂ ਅੱਗੇ ਆਉਂਦਾ ਮਿਰਜ਼ਾਪੁਰ, ਮਿਰਜ਼ਾਪੁਰ ਗੁਰੂ ਤੇਗ ਬਹਾਦਰ ਸਾਹਿਬ ਜੀ ਪਹੁੰਚਦੇ ਨੇ। ਮਿਰਜ਼ਾਪੁਰ ਤੋਂ ਬਾਅਦ ਇੱਕ ਛੋਟਾ ਜਿਹਾ ਇੱਕ ਟਾਊਨ ਹੈ ਜਿਹਨੂੰ ਕਹਿੰਦੇ ਆ ਪਟੀਟਾ। ਪਟੀਟਾ ਦੇ ਵਿੱਚ ਜਦੋਂ ਸਾਡੀ ਟੀਮ ਖੋਜ ਵਿਚਾਰ ਗਈ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਉਣ ਬਾਰੇ ਲਿਖਿਆ ਹੋਇਆ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਆਏ। ਪਿੰਡ ਵਿੱਚ ਇੱਕ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅਸੀਂ ਨੇ ਦਰਸ਼ਨ ਕੀਤੇ। ਪੁਰਾਤਨ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ, ਉਹਦੇ ਉੱਤੇ ਲਿਖਿਆ ਹੋਇਆ ਗੁਰਦੁਆਰਾ ਦਸਖਤੀ ਸਾਹਿਬ। ਤੇ ਜਦੋਂ ਇਸ ਗੱਲ ਦੀ ਪੜਚੋਲ ਕੀਤੀ, ਪਤਾ ਕੀਤਾ ਵੀ ਇਹ ਗੁਰਦੁਆਰਾ ਦਸਖਤੀ ਸਾਹਿਬ, ਉਹ ਕਹਿੰਦੇ ਵੀ ਇਹ ਸੰਗਤ ਕੀ ਜ਼ਮੀਨ ਮੇ ਥਾ, ਸੰਗਤ ਸਾਹਿਬ ਮੇ ਥਾ।
ਅੱਛਾ, ਉੱਥੋਂ ਢਾਹ ਕੇ ਤੇ ਉਹ ਦੂਜੀ ਜਗ੍ਹਾ ਤੇ ਸਥਾਪਿਤ ਕਰਤਾ।
ਉੱਥੋਂ ਢਾਹ ਕੇ ਦੂਜੀ ਜਗ੍ਹਾ ਤੇ। ਜਦੋਂ ਸੰਗਤ ਸਾਹਿਬ ਸ਼ਬਦ ਉਹਨਾਂ ਨੇ ਵਰਤਿਆ ਤਾਂ ਮੈਣੀ ਸੰਗਤ, ਛੋਟੀ ਸੰਗਤ, ਬੜੀ ਸੰਗਤ, ਜਿੱਥੇ ਗੁਰੂ ਨਾਨਕ ਦੇਵ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਇਲਾਕੇ 'ਚ ਗਏ, ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਪੁਰਾਤਨ ਨਾਮ ਨੇ ਸੰਗਤ ਸਾਹਿਬ ਨਾਮ ਨੇ। ਇਸ ਚੀਜ਼ ਨੂੰ ਲੈ ਕੇ ਵੀ ਇਹ ਤਾਂ ਸੰਗਤ ਸਾਹਿਬ ਤਾਂ ਗੁਰਦੁਆਰਾ ਸਾਹਿਬ ਸੀ। ਪਿੰਡ ਦੇ ਵਾਲੇ ਜਿਹੜੇ ਜਿਹੜੇ ਪਿੰਡ ਦੇ ਇੰਦਰਜੀਤ ਸੇਵਾ ਕਰ ਰਹੇ ਨੇ, ਉਹਨਾਂ ਨੇ ਦੱਸਿਆ ਵੀ ਗੁਰਦੁਆਰਾ ਸਾਹਿਬ ਸੀ, ਉਹ ਗੁਰਦੁਆਰਾ ਢਹਿ ਗਿਆ, ਉੱਥੋਂ ਸਰੂਪ ਲਿਆ ਕੇ ਇੱਥੇ ਰੱਖ ਲਿਆ, ਮੁੜ ਕੇ ਉੱਥੇ ਕੋਈ ਗਿਆ ਨਹੀਂ। ਔਰ ਬੱਤੀ ਵਿੱਘੇ ਜ਼ਮੀਨ ਦੇ ਉੱਤੇ ਉਸ ਨਗਰ ਦੇ ਕੁਝ ਲੋਕਾਂ ਨੇ ਉੱਥੇ ਕਬਜ਼ਾ ਕਰ ਲਿਆ।
ਗੁਰਦੁਆਰਾ ਢਹਿ ਗਿਆ ਜਾਂ ਢਾਹ ਦਿੱਤਾ ਗਿਆ?
ਦੇਖੋ, ਉਹ ਕਹਿੰਦੇ ਨੇ ਗੁਰਦੁਆਰਾ ਢਹਿ ਗਿਆ, ਹੁਣ ਇਹ ਨਹੀਂ ਪਤਾ ਢਾਹਿਆ ਗਿਆ ਜਾਂ ਗੁਰਦੁਆਰਾ ਢਹਿ ਗਿਆ।
ਇਹਦੇ ਵਿੱਚ ਵੱਡਾ ਸਵਾਲ ਤੁਸੀਂ ਇਹ ਨਹੀਂ ਕੀਤਾ ਕਿ ਜੇ ਗੁਰਦੁਆਰਾ ਢਹਿ ਗਿਆ ਫਿਰ ਉਸੇ ਜਗ੍ਹਾ ਦੇ ਉੱਪਰ ਬਣਾ ਦੇਣਾ ਚਾਹੀਦਾ ਸੀਗਾ?
ਵੀਰ ਜੀ, ਉਹ ਸਵਾਲ ਤਾਂ ਕਰਨ ਹੀ ਨਹੀਂ ਦਿੱਤਾ। ਜਦੋਂ ਅਸੀਂ ਇਸ ਖੋਜ ਤੇ ਗਏ, ਅਸੀਂ ਪਹਿਲਾਂ ਸਰਪੰਚ ਸਾਹਿਬ ਨੂੰ ਮਿਲੇ। ਸਰਪੰਚ ਸਾਹਿਬ ਨੇ ਕਿਹਾ ਵੀ ਹਾਂ, ਉੱਥੇ ਸੰਗਤ ਦੀ ਜ਼ਮੀਨ ਹੈ। ਪਟੇਲ ਨਾਮ ਦਾ ਵਿਅਕਤੀ ਸੀ ਜਿਹਨੇ ਇਹ ਸਾਰੀ ਜ਼ਮੀਨ ਵੇਚ ਦਿੱਤੀ ਗਈ। ਇੱਕ ਨਹੀਂ ਵੀਰ ਜੀ, ਕਿੰਨੀਆਂ ਜਗ੍ਹਾ ਨੇ ਜਿੱਥੇ ਗੁਰੂ ਸਾਹਿਬ ਜੀ ਦੀਆਂ ਜ਼ਮੀਨਾਂ ਅੱਜ ਵੀ ਵੇਚੀਆਂ ਜਾ ਰਹੀਆਂ ਨੇ। ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ ਪੰਜਾਹ ਪੰਜਾਹ ਏਕੜ ਜ਼ਮੀਨ ਮੈਂ ਦਿਖਾਉਣਾ ਕਿੱਥੇ ਕਿੱਥੇ ਵੇਚੀ ਪਈ ਆ। ਪਟਨਾ ਸਾਹਿਬ ਦੇ ਨੇੜੇ ਤੇੜੇ, ਉਸ ਇਲਾਕੇ ਦੇ ਨੇੜੇ ਤੇੜੇ ਜਿੰਨੀਆਂ ਜ਼ਮੀਨਾਂ ਨੇ ਗੁਰੂ ਸਾਹਿਬ ਜੀ ਦੇ ਨਾਮ ਤੇ ਲੱਗੀਆਂ ਸੀ, ਮਹੰਤਾਂ ਨੇ ਅੱਜ ਵੀ ਬੈਠੇ ਨੇ, ਕੁਝ ਅੱਜ ਵੀ ਵੇਚੀ ਜਾਂਦੇ ਨੇ, ਵੇਚ ਕੇ ਆਪਣਾ ਕੰਮ ਕੀਤਾ ਨਿਕਲ ਜਾਂਦੇ ਨੇ।
ਗੁਰਦੁਆਰੇ ਖੰਡਰ ਕੀਤੇ ਪਏ ਨੇ।
ਫਿਰ ਜਿਉਂ ਹੀ ਤੁਸੀਂ ਜਿਹੜਾ ਜਿਸ ਜਗ੍ਹਾ ਦੇ ਉੱਪਰ ਗੁਰੂ ਸਾਹਿਬ ਆਏ ਹੁੰਦੇ ਨੇ, ਪੁਰਾਤਨ ਸਥਾਨ ਹੁੰਦਾ ਹੈ, ਦਰਸ਼ਨ ਕਰਨ ਵਾਸਤੇ ਜਾਂਦੇ ਹੋ ਤੇ ਫਿਰ ਉੱਥੇ ਜਾ ਕੇ ਦੇਖਦੇ ਕੀ ਹੋ?
ਉੱਥੇ ਜਾ ਕੇ ਵੀ ਜੀ ਅਸੀਂ ਨੰਬਰ ਇੱਕ ਇਤਿਹਾਸ ਦੇਖਦੇ ਹਾਂ। ਪਹਿਲਾਂ ਅਸੀਂ ਇਤਿਹਾਸ ਦੀਆਂ ਕਿਤਾਬਾਂ ਨਾਲ ਰੱਖਦੇ ਹਾਂ। ਤਕਰੀਬਨ ਤਕਰੀਬਨ ਪੰਜ ਤੋਂ ਦਸ ਹਜ਼ਾਰ ਕਿਤਾਬਾਂ ਦੀ ਲਾਇਬ੍ਰੇਰੀ ਦਾਸ ਗੱਡੀ 'ਚ ਨਾਲ ਲੈ ਕੇ ਚੱਲਦਾ। ਪਹਿਲਾਂ ਉਸਦੀ ਅਸੀਂ ਇਤਿਹਾਸਕ ਪ੍ਰਮਾਣ ਲੱਭਦੇ ਹਾਂ, ਪ੍ਰਮਾਣ ਲੱਭਣ ਤੋਂ ਬਾਅਦ ਉਹ ਜਗ੍ਹਾ ਦਾ ਨਾਮ ਲੱਭਦੇ ਹਾਂ, ਫਿਰ ਅਸੀਂ ਉੱਥੇ ਜਾਂਦੇ ਹਾਂ। ਫਿਰ ਉਹਦੀ ਪੂਰੀ ਪੜਚੋਲ ਕਰਕੇ ਤਾਂ ਉਸ ਜਗ੍ਹਾ ਤੇ ਜਾ ਕੇ ਖੜੇ ਹੁੰਦੇ ਹਾਂ ਅਸੀਂ ਵੀ ਆਹ ਸਾਡੇ ਗੁਰੂ ਸਾਹਿਬ ਜੀ ਦੀ ਜਗ੍ਹਾ ਹੈ, ਉਹਦੇ ਹੱਕ ਲਈ ਅਸੀਂ ਅੱਗੇ ਆਉਂਦੇ ਹਾਂ। ਸੰਗਤਾਂ ਤੱਕ ਪਹੁੰਚਾਉਣ ਦਾ ਸਾਡਾ ਕੰਮ ਹੈ ਵੀ ਸੰਗਤਾਂ ਜਾਗਰੂਕ ਹੋ ਜਾਣ ਉਹ ਲੋਕ। ਅੱਛਾ, ਇੱਕ ਮੈਂ ਹੋਰ ਗੱਲ ਕਰਾਂਗਾ ਜੀ, ਅਸੀਂ ਰੋਜ਼ ਅਰਦਾਸ ਕਰਦੇ ਹਾਂ। ਅਸੀਂ ਜਦੋਂ ਉਸ ਜਗ੍ਹਾ ਤੇ ਗਏ, ਉਸ ਦਿਨ ਤੋਂ ਬਾਅਦ ਜਿਹੜਾ ਮੇਰੇ ਦਿਲ ਨੂੰ ਧੱਕਾ ਲੱਗਿਆ, ਅਸੀਂ ਰੋਜ਼ ਅਰਦਾਸ ਕਰਦੇ ਹਾਂ ਜਿਨ੍ਹਾਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਪੜ੍ਹਦੇ ਹਾਂ ਨਾ ਜੀ, ਉਹਨਾਂ ਗੁਰਦੁਆਰਿਆਂ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਰੋਜ਼ ਅਰਦਾਸ ਤੁਸੀਂ ਵੀ ਕਰਦੇ ਹੋ, ਮੈਂ ਵੀ ਕਰਦਾ, ਸੰਗਤ ਵੀ ਕਰਦੇ ਆ, ਲੇਕਿਨ ਅਸੀਂ ਗੁਰੂ ਸਾਹਿਬ ਦੇ ਕੋਲ ਖੜ ਕੇ ਝੂਠ ਬੋਲਦੇ ਹਾਂ। ਕੀ ਝੂਠ ਬੋਲਦੇ ਹਾਂ? ਕਿ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਕਿੱਥੋਂ ਆਏਗਾ ਖਾਲਸਾ? ਪਿੱਛੋਂ ਵਾਪਸ ਆਏਗਾ ਖਾਲਸਾ? ਅਸੀਂ ਖਾਲਸਾ ਨਹੀਂ ਗੁਰੂ ਦਾ। ਦੁਕਾਨਾਂ ਦੇ ਉੱਤੇ ਅਸੀਂ ਖਾਲਸਾ ਲਿਖਾ ਰੱਖਿਆ, ਨਾਮ ਦੇ ਪਿੱਛੇ ਅਸੀਂ ਖਾਲਸਾ ਲਿਖਾ ਰੱਖਿਆ, ਕੱਲ ਕੇਵਲ ਨਾਮ ਜੋਗੇ ਹਾਂ। ਜੇ ਅਸੀਂ ਖਾਲਸੇ ਬਾਕੀ ਹੈ ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਸਥਾਨਾਂ ਨੂੰ ਸਾਂਭਣ ਦੀ। ਗੁਰੂ ਸਾਹਿਬ ਜੀ ਦੇ ਉੱਥੇ ਸਕੂਲ ਬਣਾ ਦਿੱਤੇ ਜਾਣ, ਕਾਲਜ ਬਣਾ ਦਿੱਤੇ ਜਾਣ, ਜ਼ਰੂਰੀ ਨਹੀਂ ਗੁਰਦੁਆਰਾ ਸਾਹਿਬ ਬਣਾ ਦਿੱਤਾ ਜਾਵੇ। ਉਸ ਨੂੰ ਲੈ ਕੇ ਸਿੱਖੀ ਦਾ ਪ੍ਰਚਾਰ ਕੇਂਦਰ ਥਾਪਿਆ ਜਾ ਸਕਦਾ, ਕਿਉਂਕਿ ਸਾਡੇ ਗੁਰੂ ਸਾਹਿਬ ਜੀ ਗਏ ਨੇ।
ਜੀ
ਨਹੀਂ ਦੇਖੋ ਇੱਕ, ਚਲੋ ਇਹ ਗੱਲ ਛੱਡ ਦਈਏ ਆਪਾਂ, ਆਪਾਂ ਦੂਜੇ ਪਾਸੇ ਨਾ ਜਾਈਏ।
ਜੀ
ਹੁਣ ਉਹ ਜਗ੍ਹਾ ਤੇ ਜਦੋਂ ਦਾਸ ਗਿਆ ਤੇ ਉਹ ਜਗ੍ਹਾ ਨੂੰ ਪਤਾ ਲੱਗਿਆ ਵੀ ਗੁਰਦੁਆਰਾ ਸਾਹਿਬ ਸੀ, ਅਸੀਂ ਉਹ ਜਗ੍ਹਾ ਨੂੰ ਦੇਖਣ ਵਾਸਤੇ ਗਏ। ਉੱਥੇ ਦੇ ਲੋਕ ਜਿਹੜੇ ਪੁਜਾਰੀ ਸੀ, ਉਹਨੇ ਮਨਾ ਕਰ ਦਿੱਤਾ, ਸਰਦਾਰ ਜੀ ਮੈਂ ਨਹੀਂ ਜਾ ਸਕਦਾ। ਉਹ ਲੋਕ ਗਾਲੀ ਕੱਢਦੇ ਨੇ, ਕਿਸੇ ਨੂੰ ਜਾਣ ਨਹੀਂ ਦਿੰਦੇ, ਕਿਉਂਕਿ ਜੇ ਚਲੇ ਗਏ ਜਗ੍ਹਾ ਉਜਾਗਰ ਹੋ ਜਾਏਗੀ।
ਹੂੰ
ਜਦੋਂ ਅਸੀਂ ਉਸ ਜਗ੍ਹਾ ਦੇ ਉੱਤੇ ਪਿੰਡ ਦੇ ਸਰਪੰਚ ਨੂੰ ਵੀ ਪੁੱਛਿਆ, ਉਹਨਾਂ ਨੇ ਵੀ ਸਹੀ ਦੱਸਿਆ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜ਼ਮੀਨ ਹੈ, ਸੰਗਤ ਦੀ ਜ਼ਮੀਨ ਹੈ, ਤੇ ਰਾਜੇ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਕਰਵਾਈ। ਪਟੇਲ ਨਾਮ ਦਾ ਵਿਅਕਤੀ ਇਹ ਜਗ੍ਹਾ ਵੇਚ ਕੇ ਚਲਿਆ ਗਿਆ। ਅੱਜ ਉੱਥੇ ਲੋਕਾਂ ਦਾ ਕਬਜ਼ਾ ਹੋ ਗਿਆ। ਉਹ ਨਹੀਂ ਚਾਹੁੰਦੇ ਵੀ ਇਹ ਜਗ੍ਹਾ ਸਰਦਾਰ ਵਾਪਸ ਲੈ ਲੈਣ ਆ ਕੇ, ਸਿੱਖ ਵਾਪਸ ਲੈ ਲੈਣ ਆ ਕੇ। ਗੁਰਦੁਆਰਾ ਸਾਹਿਬ ਉੱਥੋਂ ਸ਼ਿਫਟ ਕਰ ਦਿੱਤਾ ਗਿਆ, ਅਸਲੀ ਜਗ੍ਹਾ ਤੋਂ ਗੁਰਦੁਆਰਾ ਸ਼ਿਫਟ ਕੀਤਾ ਗਿਆ। ਉਸੇ ਜਗ੍ਹਾ ਨੂੰ ਦੇਖਣ ਵਾਸਤੇ ਪਹੁੰਚੇ। ਹੁਣ ਇਹ ਗੱਲ ਦਾ ਪਤਾ ਪਿੰਡ ਦੇ ਵਸਨੀਕ ਲੋਕਾਂ ਨੂੰ ਪਤਾ ਲੱਗਦਾ ਜਿਨ੍ਹਾਂ ਦਾ ਕਬਜ਼ਾ ਕੀਤਾ ਹੋਇਆ, ਜਿਹੜੇ ਸਿੱਖਾਂ ਨੂੰ ਉੱਥੇ ਵੜਨ ਤੱਕ ਨਹੀਂ ਦਿੰਦੇ, ਇੱਕ ਵੀ ਸਰਦਾਰ ਪਿੰਡ 'ਚ ਨਹੀਂ ਹੈ। ਲੇਕਿਨ ਅਸੀਂ ਫੇਰ ਵੀ ਉਹ ਜਗ੍ਹਾ ਤੇ ਗਏ, ਵੀਡੀਓਗ੍ਰਾਫੀ ਕੀਤੀ, ਫੋਟੋਗ੍ਰਾਫੀ ਕੀਤੀ। ਲੇਕਿਨ ਜਿੱਦਾਂ ਹੀ ਫੋਟੋਗ੍ਰਾਫੀ ਕਰ ਰਹੇ ਹਾਂ, ਉਹ ਲੋਕਾਂ ਨੇ ਕੋਈ ਗੱਲ ਨਹੀਂ ਕੀਤੀ, ਸਿੱਧਾ ਆ ਕੇ ਸਾਡੇ ਨਾਲ ਗਾਲੀ ਗਲੋਚ ਕੀਤਾ ਵੀ ਬਾਹਰ ਨਿਕਲ ਜਾਓ, ਤੁਸੀਂ ਕੌਣ ਹੁੰਦੇ ਹੋ।
ਹੂੰ
ਉਹ ਜਗ੍ਹਾ ਤੋਂ ਸਾਨੂੰ ਮਤਲਬ ਕਿ ਇੱਥੇ ਤੱਕ ਸੀ ਸਾਡੇ ਕੈਮਰੇ ਖੋਹੇ ਗਏ, ਸਾਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਰੱਬ ਨੇ ਕਿਰਪਾ ਕੀਤੀ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਫੋਨ ਕੀਤਾ ਗਿਆ ਥਾਣੇ 'ਚ, ਥਾਣੇ ਤੱਕ ਲਿਜਾਏ ਗਏ, ਲੇਕਿਨ ਆਖਰ ਜਿੱਤ ਸਾਡੀ ਹੋਈ। ਅਸੀਂ ਉੱਥੇ ਸਹਿਜ ਵਰਤਿਆ, ਸਹਿਜ ਵਰਤਿਆ, ਉਹ ਸਹਿਜ ਸਾਡੇ ਕੰਮ ਆਇਆ।
ਹੂੰ
ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਲੇਕਿਨ ਪੂਰੀ ਵੀਡੀਓ ਵਾਇਰਲ ਨਹੀਂ ਕੀਤੀ ਜਾ ਰਹੀ।
ਜਿਹੜੇ ਲੋਕ ਤੁਹਾਨੂੰ ਗਾਲਾਂ ਕੱਢਦੇ ਨੇ, ਉਹ ਗਾਲਾਂ ਲੋਕ ਉਹੀ ਕੱਢਦੇ ਨੇ ਜਿਹੜੇ ਜ਼ਮੀਨ ਦੇ ਉੱਪਰ ਕਾਬਜ਼ ਨੇ, ਜਾਂ ਫਿਰ ਪਿੰਡ ਵਾਲੇ ਸਮਰਥਨ ਵੀ ਨਾਲ ਕਰਦੇ ਨੇ?
ਪਿੰਡ ਵਾਲੇ ਸਮਰਥਨ ਕਿਸੇ ਨੇ ਨਹੀਂ ਕੀਤਾ।
ਹੂੰ
ਜੇ ਪਿੰਡ ਵਾਲੇ ਮਾੜੇ ਹੁੰਦੇ, ਪਿੰਡ ਵਾਲੇ ਮਾੜੇ ਹੁੰਦੇ ਤਾਂ ਪਿੰਡ ਦਾ ਸਰਪੰਚ ਸਭ ਤੋਂ ਪਹਿਲਾਂ ਸਾਨੂੰ ਆ ਕੇ ਰੋਕਦਾ। ਪਿੰਡ ਦਾ ਸਰਪੰਚ ਸਾਨੂੰ ਕਹਿ ਰਿਹਾ ਕਿ ਹਮਾਰੀ ਵੀ ਜ਼ਮੀਨ ਵਹਾਂ ਪੇ ਹੈ, ਹਮਨੇ ਵੀ ਵਹਾਂ ਪੇ ਖਰੀਦੀ ਹੈ। ਠੀਕ ਹੈ, ਪਿੰਡ ਦੇ ਵਿੱਚ ਪੁਜਾਰੀ ਸੇਵਾ ਕਰ ਰਿਹਾ, ਉਹ ਗੁਰੂ ਗ੍ਰੰਥ ਸਾਹਿਬ ਤੇ ਸਰਦਾ ਰੱਖ ਰਿਹਾ। ਲੇਕਿਨ ਕੁਝ ਮੁਸਟੰਡੇ ਲੋਕ ਕਹਿ ਲਈਏ ਆਪਾਂ ਨੂੰ, ਜਿਨ੍ਹਾਂ ਨੇ ਕਬਜ਼ਾ ਕੀਤਾ ਹੋਇਆ, ਚਾਹੇ ਉਹਨਾਂ ਨੇ ਮੁੱਲ ਲੱਤੀ ਹੈ ਜੀ ਜਗ੍ਹਾ, ਪਰ ਹੈ ਤਾਂ ਗੁਰੂ ਸਾਹਿਬ ਦੀ ਜਗ੍ਹਾ ਨਾ ਜੀ।
ਤੁਸੀਂ ਇਸ ਗੱਲ ਦੀ ਪੜਤਾਲ ਕੀਤੀ, ਉਹਨਾਂ ਨੇ ਮੁੱਲ ਖਰੀਦੀ ਹੈ ਜਾਂ ਉਹਨਾਂ ਨੇ ਕਬਜ਼ਾ ਕੀਤਾ ਹੋਇਆ?
ਨਹੀਂ, ਸਰਪੰਚ ਨੇ ਕਿਹਾ ਜੀ ਪਟੇਲ ਨਾਮ ਦਾ ਵਿਅਕਤੀ ਵੇਚ ਕੇ ਚਲਿਆ ਗਿਆ।